ਅਮਨ ਪਾਜੀ ਨੂੰ ਆ ਗਏ ਚੱਕਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਹੋ ਜਾਏਗਾ ਜੇ ਆਪਾਂ ਵਿੱਚੋਂ ਦੋ ਛੱਡ ਦਿੰਦੇ ਆ, ਮੰਨ ਲਓ ਕਾਇਨੌਰ ਨਹੀਂ ਜਾਂਦੇ ਆ, ਸੇੜ ਨਹੀਂ।
ਲੋ ਜੀ, ਚਾਹ ਆ ਗਈ ਹੈ, ਗਰਮ ਗਰਮ ਚਾਹ।
ਮੇਰੇ ਯਾਰ ਦੀ ਦੁੱਖਣ ਅੱਖਾਂ।
ਆਏ ਹਾਏ, ਉਦੋਂ ਟਾਈਮ ਬੜਾ ਹੈ ਨਾ ਲੋਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਲੌਗ ਦੀ ਸ਼ੁਰੂਆਤ ਜਿਹੜੀ ਹੈ ਆਪਾਂ ਫਤਿਹ ਦੀ ਸਾਂਝ ਨਾਲ ਕੀਤੀ ਹੈ, ਕਿਉਂਕਿ ਅੱਜ ਬੜਾ ਖਾਸ ਦਿਹਾੜਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਸ਼ਹੀਦੀ ਦਿਹਾੜੇ ਆ ਰਹੇ ਹਨ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ, ਮਾਤਾ ਗੁਜਰੀ ਜੀ ਦੀਆਂ ਕੁਰ- ਕੁਰਬਾਨੀ। ਸੋ ਇਸ ਨੂੰ ਅ, ਰੱਖਦੇ ਹੋਏ ਅੱਜ AKAAL BIKERS ਵੱਲੋਂ ਜਿਹੜੀ ਹੈ ਇੱਕ ਸ਼ਹੀਦੀ ਮਾਰਗ ਜਿਹੜੀ ਹੈ ਉਹ ਰਾਈਡ ਕੱਢੀ ਜਾ ਰਹੀ ਹੈ। ਨਾਰਮਲੀ ਵੈਸੇ ਇਹ ਰਾਈਡ ਜਿਹੜੀ ਹੈ ਆਪਾਂ ਅ, ਸ਼ਹੀਦੀ ਜਿਹੜੇ ਅ, ਦਿਹਾੜੇ ਹੁੰਦੇ ਨੇ ਉਹਨਾਂ ਦਿਨਾਂ 'ਚ ਕੱਢਦੇ ਹਾਂ, ਬਟ ਅੱਜ ਜਿਹੜੀ ਹੈ ਇਹ ਆਪਾਂ ਥੋੜਾ ਸ਼ੁਰੂ ਦੇ ਹਫਤੇ ਵਿੱਚ ਹੀ ਆਪਾਂ ਇਹ ਰਾਈਡ ਕੱਢ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰ ਸਾਡੀ ਜਿਹੜੀ ਹੈ ਉਹ ਸਟਰੈਂਥ ਵੀ ਜ਼ਿਆਦਾ ਹੈ। ਤੁਸੀਂ ਮਤਲਬ ਸਾਡੇ ਰਾਈਡਰਸ ਅੱਜ ਐਤਕੀ ਬਹੁਤ ਜ਼ਿਆਦਾ ਨੇ ਔਰ ਸਾਰਿਆਂ ਦੀ ਜਿਹੜੀ ਪੱਗਾਂ ਨੇ ਉਹ ਕੇਸਰੀ ਪੱਗਾਂ ਨੇ। ਇਹ ਵੀ ਇੱਕ ਇੱਕ ਖਾਸੀਅਤ ਹੈ ਕਿਉਂਕਿ ਆਪਾਂ ਐਕਚੁਅਲੀ ਇੱਕੋ ਥਾਂ ਦੇ ਵਿੱਚੋਂ ਸਾਰੀਆਂ ਪੱਗਾਂ ਲਿੱਤੀਆਂ। ਸੋ ਹੁਣ ਕੁਝ ਰਾਈਡਰਸ ਆਪਾਂ ਇਸ ਟਾਈਮ ਜਿਹੜੇ ਹੈਗੇ ਆ, ਆਪਾਂ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਹੈਗੇ ਆ ਸੁਹਾਣੇ। ਇਸ ਤੋਂ ਬਾਅਦ ਹੁਣ ਅੱਗ- ਸਾਡੇ ਕੁਝ ਰਾਈਡਰਸ ਜਿਹੜੇ ਨੇ ਉਹ ਤੁਹਾਨੂੰ ਅੱਗੇ ਮਿਲਣਗੇ। ਸੋ ਜਿਹੜੀ ਇਹ ਰਾਈਡ ਹੈ ਬੇਸਿਕਲੀ ਅਸੀਂ ਪਹਿਲੇ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ ਜਾਵਾਂਗੇ। ਤੋਂ ਬਾਅਦ ਅਸੀਂ ਅ, ਪਰਿਵਾਰ ਵਿਛੋੜਾ, ਜਿਸ ਤਰ੍ਹਾਂ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਅ, ਦਾ ਅ, ਅ, ਕਿਲ੍ਹਾ ਛੱਡਣ ਤੋਂ ਲੈ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਜੋ ਜੋ ਵਾਰ ਅੱਗੇ ਚੀਜ਼ ਚੱਲਦੀ ਰਹੀ ਹੈ, ਉਸ ਉਸੀ ਤਰ੍ਹਾਂ ਅਸੀਂ ਜਿਹੜੇ ਆ ਉਹ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਔਰ ਦੇਖੋਗੇ ਤੁਸੀਂ ਉਸ ਤਰਫ ਕਿ ਸਾਡੇ ਸਾਰੇ ਰਾਈਡਰਸ ਆ ਚੁੱਕੇ ਨੇ। ਨਾਰਮਲੀ ਬਾਈਕ ਸਾਡੀਆਂ ਜਿਹੜੀਆਂ ਨੇ ਉਹ ਲੇਨ 'ਚ ਲੱਗ ਚੁੱਕੀਆਂ ਨੇ। ਟਾਈਮ ਜਿਹੜਾ ਹੈਗਾ ਉਹ ਤਕਰੀਬਨ ਇਸ ਟਾਈਮ ਹੈਗਾ ਛੇ ਵੱਜ ਕੇ ਅੱਠ ਮਿੰਟ ਔਰ ਅਸੀਂ ਹੁਣ ਕੁਝ ਰਾਈਡਰਸ ਦੀ ਜਿਹੜੀ ਨੇ ਰਾਈਡਰਸ ਦੀ ਜਿਹੜੀ ਹੈ ਉਹ ਵੇਟ ਕਰ ਰਹੇ ਹਾਂ। ਜਦੋਂ ਸਾਡੇ ਉਹ ਰਾਈਡਰਸ ਆ ਜਾਣਗੇ, ਉਸ ਤੋਂ ਬਾਅਦ ਫਿਰ ਅਸੀਂ ਇਹ ਜਿਹੜੀ ਹੈ ਆਪਣੀ ਰਾਈਡ ਸ਼ੁਰੂ ਕਰਾਂਗੇ। ਬਾਕੀ ਕੁਝ ਰਾਈਡਰ ਸਾਡੇ ਅੱਗੇ ਮਿਲਣਗੇ। ਆਜੋ ਜੀ, ਸਾਡੇ ਨਾਲ ਚੱਲੋ। ਲੋ ਜੀ, ਆਪਣੀ ਤਿਆਰੀ ਹੈ ਸਾਰੀ ਔਰ ਦੇਖੋਗੇ ਸਾਰੇ ਦੇ ਟਰਬਨਸ ਦੇ ਕਲਰ ਦੇਖੋ ਜੀ, ਸਾਰੇ ਮੋਸਟਲੀ ਸਾਰੇ ਦੇ ਮੈਚ ਕਰ ਰਹੇ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ। ਹਾਂ ਭਾਈ ਸਾਹਿਬ, ਇਹ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਵੀ ਇਸ ਵਾਰ ਇਹ ਜੈਕਟ ਜਿਹੜੀ ਹੈ ਹੁਣ ਸਾਡੀ ਜਿਹੜੀ AKAAL BIKERS ਨੇ ਜਿਹੜੀ ਹੈ ਇਹ ਜੈਕਟ ਜਿਹੜੀ ਹੈਗੀ ਹੈ ਉਹ ਕੀ ਕਹਿੰਦੇ ਉਹਨੂੰ ਤਿਆਰ ਕਰਵਾਈ ਹੈ ਸਪੈਸ਼ਲੀ ਵਿਦ ਲੋਗੋ।
ਇਹ ਜੈਕਟ ਲੈ ਕੇ ਆਇਆ ਮੇਰੇ ਕੋਲ ਜਾ ਕੇ। ਇਹ ਚਾਹ ਪੀਣ ਗਿਆ ਸੀਗਾ।
ਤੁਸੀਂ ਆ ਦੇਖੋ, ਆਹ ਦੇਖੋ, ਇੱਥੇ AKAAL BIKERS ਲਿਖਿਆ ਹੈ। ਭਾਜੀ ਮਾੜਾ ਪਿੱਛੇ ਆਓ ਔਰ ਇਹ ਪਿੱਛੇ ਦੇਖੋ। ਸੋ ਇਹ ਜਿਹੜੀ ਜੈਕਟ ਹੈ ਉਹ ਸਾਨੂੰ ਵੀ ਮਿਲੇਗੀ, ਅਸੀਂ ਵੀ ਪਾਵਾਂਗੇ, ਫਿਰ ਅਸੀਂ ਸੋਹਣੀਆਂ ਸੋਹਣੀਆਂ ਫੋਟੋਆਂ ਖਿਚਾਵਾਂਗੇ।
ਮੇਨ ਗੱਲ ਇਹ ਹੈ ਕਿ ਸਭ ਤੋਂ ਪਹਿਲੇ ਪਾਈ ਕਿੰਨੇ ਹੈ, ਮੇਨ ਗੱਲ ਇਹ ਹੈ, ਮੇਨ ਗੱਲ ਹੈ ਵਾਹਿ ਖਾਲਸਾ ਜੀ।
ਮੋਸਟਲੀ ਸਾਡੇ ਸਾਰੇ ਰਾਈਡਰਸ ਜਿਹੜੇ ਨੇ ਸਭ ਤੋਂ ਪਹਿਲਾਂ ਰਾਈਟ, ਸਭ ਤੋਂ ਪਹਿਲਾਂ ਪਾਈ ਕਿੰਨੇ।
ਸਭ ਤੋਂ ਪਹਿਲੇ।
ਭਾਈ ਸਾਹਿਬ, ਅੱਖਾਂ ਦਾ ਬੁਰਾ ਹਾਲ ਸੀਗਾ, ਸੋ ਤਜਿੰਦਰ ਭਾਜੀ ਨੇ ਸਾਨੂੰ ਇਹ ਦੇ ਦਿੱਤਾ ਹੈ। ਹੁਣ ਪਾਵਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਅੱਖਾਂ ਦਾ।
ਮੇਰੇ ਯਾਰ ਦੀ ਦੁੱਖਣ ਅੱਖਾਂ, ਹੰਝੂ ਮੇਰੇ ਨਿਕਲਣ।
ਆਏ ਹਾਏ, ਓਏ ਹੋਏ, ਲੋ ਜੀ ਬੈਨੀਪਾਲ ਭਾਜੀ, ਸਾਡੀਆਂ ਜੈਕਟਾਂ ਆ ਚੁੱਕੀਆਂ ਨੇ ਜਿਹੜੀਆਂ ਡਿਜ਼ਾਈਨ ਕੀਤੀ।
zero zero ਸੀ ਡਬਲ ਐਕਸਲ ਸਾਈਜ਼ ਲਓ ਜੀ ਲਓ ਭਾਜੀ ਸਾਹਿਬ,
ਕਿੰਨਾ ਸਾਈਜ਼? ਡਬਲ ਐਕਸਲ ਲਿਆਓ ਜੀ, ਲਿਆਓ ਜੀ। ਇਹ ਰਹੀ ਸਾਡੀ ਜੈਕਟ।
ਲਓ ਭਾਜੀ।
ਵਾਹ ਜੀ ਵਾਹ, ਹੁਣ ਅਸੀਂ ਇਹਨੂੰ ਪਾਵਾਂਗੇ।
ਸਾਹਿਬ ਭਾਟੀਆ ਸਾਹਿਬ, ਤੁਹਾਨੂੰ ਮਿਲ ਗਈ ਨਾ?
ਮਿਲ ਗਈ ਜੀ, ਮਿਲ ਗਈ, ਜੈਕਟ ਮਿਲ ਗਈ। ਆ ਰਹੀ ਮੇਰੀ ਜੈਕਟ। ਲੋ ਜੀ, ਜਿਨ੍ਹਾਂ ਜਿਨ੍ਹਾਂ ਨੇ ਮਾਇਆ ਜਮ੍ਹਾਂ ਕਰਾਈ, ਉਹਨਾਂ ਨੂੰ ਮਿਲ ਗਈ ਜੈਕਟ। ਹੁਣ ਸਾਰਿਆਂ ਦਾ ਡਰੈਸ ਕੋਡ ਜਿਹੜਾ ਹੈ ਉਹ ਇੱਕੋ ਹੋ ਜਾਏਗਾ, ਘੈਂਟ ਜਾ। ਫਿਲਹਾਲ ਠੰਡ ਲੱਗ ਰਹੀ ਹੈ, ਚਾਹ ਮਿਲ ਜਾਏ ਤੇ ਕੰਮ ਓਕੇ ਰਿਪੋਰਟਾਂ ਹੋ ਜਾਣਗੀਆਂ, ਹੋਰ ਕੁਝ ਨਹੀਂ ਚਾਹੀਦਾ ਆਪਾਂ ਨੂੰ।
ਆਹ ਬੰਦ ਨਹੀਂ ਕਰਨੀ ਹੁੰਦੀ, ਖੁੱਲੀ ਰੱਖੀ ਆ।
ਬਸ ਹੁਣ ਇੱਥੋਂ ਦੀ ਅਨੰਦਪੁਰ ਸਾਹਿਬ ਜਿਹੜਾ ਹੈਗਾ, ਅਨੰਦਪੁਰ ਸਾਹਿਬ ਨੇੜੇ ਹੀ ਹੈ, ਤੇ ਪਹਿਲੇ ਚਾਹ ਪੀ ਲਈਏ, ਚਾਹ ਪੀ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ।
ਹਾਂ, ਵਧੀਆ ਵਧੀਆ।
ਲੋ ਜੀ, ਪਾ ਲਈ ਆਪਾਂ ਜੈਕਟ।
ਆ ਮੈਂ ਤੁਹਾਨੂੰ ਜੀ ਕਿੰਨਾ ਸੋਹਣੀ ਉੱਥੇ ਹੀ ਆ, ਉਹ ਬੰਦੇ ਵੱਧ ਗਏ।
ਹਾਲੇ ਅੱਧੇ ਬੰਦੇ ਸਾਡੇ ਅੱਗੇ ਨੇ, ਇਸ ਕਰਕੇ ਉਹਨਾਂ ਨੂੰ ਅੱਗੇ ਜਾ ਕੇ ਜੈਕਟ ਮਿਲੇਗੀ।
ਗਿਫਟ ਨੇ
ਉਹ ਵਾਹ,
ਜਿਹਦੀ ਜਿਹਦੀ ਜੈਕਟ ਆਈ ਹੈਗੀ ਆ, ਉਹਦਾ ਗਿਫਟ ਲਓ।
ਕੀ ਬਾਤ ਹੈ ਗਿਫਟ ਨਾਲ।
ਲੋ ਜੀ, ਚਾਹ ਆ ਗਈ ਹੈ, ਗਰਮ ਗਰਮ ਚਾਹ। ਹੱਥ ਕੰਬ ਰਹੇ ਨੇ ਭਾਜੀ। ਚਾਹ ਹੱਥ 'ਚ ਫੜ ਕੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਚਾਹ ਹੱਥ 'ਚ ਫੜ ਕੇ ਮਜ਼ਾ ਆ ਗਿਆ।
ਮਜ਼ਾ ਆ ਗਿਆ ਜਿਸ ਇੰਨੀ ਠੰਡ ਦੇ ਵਿੱਚ ਚਾਹ ਫੜ ਕੇ ਵਾਕਈ ਭਾਜੀ।
ਇੰਨੀ ਠੰਡ ਦੇ ਵਿੱਚ
ਆਓ ਜੀ ਆਓ, ਇੱਧਰ ਦੇਖੋ,
ਚਾਹ ਵਰਗੀ ਕੋਈ ਚੀਜ਼ ਹੀ ਨਹੀਂ ਹੈਗੀ। ਹਾਂਜੀ, ਚਾਹ ਵਰਗੀ ਕੋਈ ਚੀਜ਼ ਹੀ ਨਹੀਂ ਹੈਗੀ।
ਚਾਹ ਨਹੀਂ ਕੋਈ ਚੀਜ਼ ਹੀ ਨਹੀਂ ਹੈਗੀ ਚਾਹ ਵਰਗੀ ਕੋਈ ਚੀਜ਼।
ਚਾਹ ਚਾਹੀਏ ਤਾਂ ਸਭ ਕੁਝ। ਚਾਹ ਫॉर ਚਾਹ, ਚਾਹ ਫॉर ਚੀਜ਼, ਚਾਹ ਫॉर ਕਿਊ।
ਬਸ ਜਿੱਥੇ ਚਾਹ ਤੇ ਉੱਥੇ ਹੀ ਰਾਹ। ਲੋ ਜੀ, ਪਰੌਂਠੇ ਆ ਗਏ, ਚਾਹ ਦੇ ਨਾਲ ਹੁਣ ਪਰੌਂਠੇ ਖਾਵਾਂਗੇ।
ਕਿੰਨੇ ਆਏ, ਕਿੰਨੇ ਨਹੀਂ?
ਚੱਕੋ ਚੱਕੋ। ਲੋ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ। ਤਕਰੀਬਨ ਟਾਈਮ ਹੋਇਆ ਸਾਢੇ ਅੱਠ। ਸਾਡੇ ਕੁਝ ਰਾਈਡਰਸ ਜਿਹੜੇ ਸੀਗੇ ਉਹ ਅੱਗੇ ਚਲੇ ਗਏ ਸੀਗੇ ਤੇ ਆਪਾਂ ਪਿੱਛੇ ਸੀਗੇ, ਤੇ ਆਪਾਂ ਹੁਣ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ, ਸੋ ਆਪਾਂ ਚਾਹ ਔਰ ਪਰੌਂਠੇ ਵਗੈਰਾ ਖਾਧੇ ਨਾ। ਹੁਣ ਅਸੀਂ ਐਂਟਰ ਕਰ ਚੁੱਕੇ ਹਾਂ ਜੀ, ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ। ਹਾਲੇ ਕੁਝ ਰਾਈਡਰ ਸਾਡੇ ਪਿੱਛੇ ਨੇ ਔਰ ਬਾਕੀ ਕੁਝ ਅੱਗੇ ਨੇ। ਹੁਣ ਸਾਰੇ ਉੱਥੋਂ ਦੀ ਇਕੱਠੇ ਹੋਵਾਂਗੇ, ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਅਸੀਂ ਅੱਗੇ ਜਿੱਦਾਂ ਦਾ ਜੋ ਸਾਡਾ ਰੂਟ ਹੈ, ਸ਼ਹੀਦੀ ਮਾਰਗ ਦਾ ਜਿਹੜਾ ਰਾਈਡ ਹੈਗੀ ਸਾਡੀ, ਫਿਰ ਉਸ ਹਿਸਾਬ ਨਾਲ ਆਪਾਂ ਉਸ ਰੂਟ ਦੇ ਮੁਤਾਬਿਕ ਚੱਲਾਂਗੇ। ਲੋ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ। ਉਹ ਦੇਖੋ, ਬਾਕੀ ਰਾਈਡਰ ਸਾਡੇ ਅੱਗੇ ਨੇ।
ਲੋ ਜੀ, ਹੁਣ ਆਪਾਂ ਐਂਟਰ ਕਰਨ ਲੱਗੇ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ। ਸਾਡੇ ਕੁਝ ਰਾਈਡਰਸ ਅੱਗੇ ਨੇ, ਕੁਝ ਪਿੱਛੇ। ਉਹ ਦੇਖੋ ਕਿੰਨਾ ਸੋਹਣਾ ਖੰਡਾ ਬਣਿਆ ਹੋਇਆ। ਲੋ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਕੇਸਗੜ੍ਹ ਸਾਹਿਬ। ਬਾਕੀ ਰਾਈਡਰ ਸਾਡੇ ਪਿੱਛੇ ਨੇ। ਆ ਜਾਓ ਜੀ।
ਹੋ ਜਾਏਗਾ। ਜੇ ਆਪਾਂ ਵਿੱਚੋਂ ਦੋ ਛੱਡ ਦਿੰਦੇ ਆ, ਮੰਨ ਲਓ ਕਾਇਨੌਰ ਨਹੀਂ ਜਾਂਦੇ ਜਾਂ ਸੇੜ ਨਹੀਂ ਜਾਂਦੇ ਜਾਂ ਆਪਾਂ ਉਮਾ ਮਾਸਕੀ ਵਾਲੇ ਮੇਨ ਨੇ, ਆਪਾਂ ਵੱਡੇ ਸਾਹਿਬਜ਼ਾਦੇ ਵਾਲਾ ਰੂਟ ਆਵਾਂਗੇ। ਇਹ ਰੂਟ ਜਦੋਂ ਪੂਰਾ ਜਿਹੜਾ ਛੋਟੇ ਮਾਰਗ ਹੈਗੇ ਸਾਹਿਬਜ਼ਾਦੇ ਦਾ, ਉਹ ਪੂਰਾ ਰੂਟ ਉਹ ਬਣ ਜਾਊ।
ਉੱਪਰ ਹੀ ਹੈ। ਲੋ ਜੀ, ਆਪਾਂ ਅਨੰਦਪੁਰ ਸਾਹਿਬ ਹੁਣ ਮੱਥਾ ਟੇਕ ਕੇ ਅਗਲੇ ਪੜਾਅ ਵੱਲ ਚੱਲੇ ਆ। ਆਪਾਂ ਚੱਲੇ ਆ ਨਿਰਮੋਹਗੜ੍ਹ ਕਿਲਾ। ਜਿਸ ਤਰ੍ਹਾਂ ਬੈਨੀਪਾਲ ਭਾਜੀ ਨੇ ਮੈਨੂੰ ਦੱਸਿਆ ਹੈ, ਉੱਥੇ ਜਾ ਕੇ ਤੁਹਾਨੂੰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਸ ਤੋਂ ਬਾਅਦ ਉਹ ਨਿਰਮੋਹਗੜ੍ਹ ਕਿਲ੍ਹੇ ਵੱਲ ਸੀਗੇ, ਜਿੱਥੇ ਵੀ ਯੁੱਧ ਹੋਇਆ ਸੀਗਾ, ਜਿੱਥੇ ਬਾਬਾ ਅਜੀਤ ਸਿੰਘ ਜੀ ਨੇ ਯੁੱਧ ਕੀਤਾ ਸੀਗਾ। ਔਰ ਹੁਣ ਤੁਹਾਨੂੰ ਅਸੀਂ ਉਸ ਸਥਾਨ ਤੇ ਲੈ ਕੇ ਚੱਲੇ ਆ। ਲੋ ਜੀ, ਬੜਾ ਸੋਹਣਾ ਦ੍ਰਿਸ਼ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਣਾ ਹੈ। ਇੱਧਰ ਦੇਖੋ ਕਿੰਨਾ ਸੋਹਣਾ ਪਾਣੀ ਦਾ। ਔਰ ਅਸੀਂ ਜਾ ਰਹੇ ਹਾਂ ਹੁਣ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ। ਲੋ ਜੀ, ਆਪਾਂ ਹੁਣ ਪਹੁੰਚ ਪਹੁੰਚ ਰਹੇ ਹਾਂ ਆਪਾਂ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ। ਉੱਥੇ ਜਾ ਕੇ ਤੁਹਾਨੂੰ ਅਸੀਂ ਉੱਥੋਂ ਦੀ ਗੁਰਦੁਆਰਾ ਸਾਹਿਬ ਦੀ ਹਿਸਟਰੀ ਦੱਸਦੇ ਹਾਂ ਜੀ। ਅਸੀਂ ਪਹਿਲਾਂ ਅਨੰਦਪੁਰ ਸਾਹਿਬ ਸੀਗੇ, ਹੁਣ ਨਿਰਮੋਹਗੜ੍ਹ ਸਾਹਿਬ ਹੈਗੇ ਆ। ਇੱਧਰ ਸਾਈਡ ਦਾ ਵਿਊ ਦੇਖੋ, ਅਲਟੀਮੇਟ ਵਿਊ ਆ ਰਿਹਾ। I hope ਕਿ ਤੁਸੀਂ ਇਹ ਜਿਹੜਾ ਵਲੌਗ ਹੈ ਪੂਰਾ ਇੰਜੋਏ ਕਰੋਗੇ, ਕਿਉਂਕਿ ਬੇਸਿਕਲੀ ਇਹ ਜਿਹੜਾ ਵਲੌਗ ਹੈ ਇਸ ਦੇ ਵਿੱਚ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਦਰਸ਼ਨ ਕਰਾਣੇ ਨੇ। ਅੱਗੇ ਜਾ ਕੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਜਿਹੜੇ ਨੇ ਉਹ ਸਟੋਰੀ ਦੱਸਾਂਗੇ, ਹਿਸਟਰੀ ਦੱਸਾਂਗੇ, ਸੌਰੀ। ਕਈ ਵਾਰੀ ਨਾ ਵਰਡ ਦੁਬਾਰਾ ਦੁਬਾਰਾ ਰਿਪੀਟ ਹੋ ਜਾਂਦੇ ਆ, ਪਰ ਚਲੋ ਕੋਈ ਗੱਲ ਨਹੀਂ।
ਪਹਿਲੇ ਤੁਸੀਂ ਸਾਹਮਣੇ ਦਾ ਵਿਊ ਦੇਖੋ, ਇੱਕ ਅਲੱਗ ਹੀ ਵਿਊ ਨਜ਼ਰ ਆ ਰਿਹਾ। ਇਹ ਦੇਖੋ ਜੀ, ਹਾਲੇ ਵੀ ਇਹ ਰਸਤਾ ਇਦਾਂ ਦਾ, ਤੇ ਉਸ ਸਮੇਂ ਤੁਸੀਂ ਸੋਚੋ ਕਿ ਉਸ ਸਮੇਂ ਇਹ ਰਸਤਾ ਕਿੱਦਾਂ ਹੋਏਗਾ, ਪੂਰਾ ਜੰਗਲ ਹੀ ਸੀਗਾ। ਅੱਜ ਕੱਲ੍ਹ ਤਾਂ ਫੇਰ ਵੀ ਇੱਕ ਇੰਨਾ ਆਧੁਨਿਕ ਯੁੱਗ ਹੈ ਔਰ ਅੱਜ ਦੇ ਸਮੇਂ ਵਿੱਚ ਇਹ ਹਾਲ ਹੈ, ਤੇ ਉਸ ਟਾਈਮ ਦਾ ਜਿਹੜਾ ਵਿਊ ਹੈ ਉਹ ਕੀ ਹੋਏਗਾ? ਮੇਰੇ ਸੋ ਸੋਚ ਕੇ ਮੇਰੇ ਵੀ ਰੌਂਗਟੇ ਖੜੇ ਹੁੰਦੇ ਨੇ। ਆਹ ਦੇਖੋ ਜੀ, ਅਸੀਂ ਜਾ ਜਾ ਰਹੇ ਹਾਂ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ। ਲੋ ਜੀ, ਆਪਾਂ ਇਸ ਟਾਈਮ ਹੈਗੇ ਹਾਂ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ, ਤੇ ਬੈਨੀਵਾਲ ਭਾਜੀ, ਇਸ ਦੀ ਹਿਸਟਰੀ ਦੱਸੋ ਮਾੜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਸ ਸਥਾਨ ਤੇ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਸ ਤੋਂ ਬਾਅਦ ਮਹਾਰਾਜ ਇੱਥੇ ਆਏ ਸੀਗੇ। ਇੱਥੇ ਬਹੁਤ ਵੱਡਾ ਜੰਗ ਹੋਇਆ ਸੀਗਾ। ਇੱਥੇ ਮਹਾਰਾਜ ਦੇ ਜੋ ਆਸਣ ਤੇ ਚੌਰ ਸਾਹਿਬ ਕਰ ਰਹੇ ਸੀ ਗੁਰੂ ਸਾਹਿਬ ਦੇ ਮਗਰਲੇ ਪਾਸੇ, ਉਹਨਾਂ ਦੇ ਚੌਰ ਸਾਹਿਬ ਦੇ ਆ ਕੇ ਗੋਲੇ ਦਾ, ਮਤਲਬ ਜਿਹੜਾ ਤੋਪ ਦਾ ਗੋਲਾ ਮਾਰਿਆ ਸੀਗਾ, ਸਿਰ ਉਡਾਤਾ ਸੀਗਾ। ਗੁਰੂ ਸਾਹਿਬ ਨੇ ਫਿਰ ਗੁੱਸੇ 'ਚ ਆ ਕੇ ਫਿਰ ਮਹਾਰਾਜ ਨੇ ਇੱਥੋਂ ਇੱਕ ਇੱਥੋਂ ਤਕਰੀਬਨ ਢਾਈ ਤਿੰਨ ਕਿਲੋਮੀਟਰ ਤੇ ਹੈਗਾ ਤੀਰ ਸਾਹਿਬ, ਇੱਥੋਂ ਬੈਠ ਕੇ ਮਹਾਰਾਜ ਨੇ ਫਿਰ ਤੀਰ ਛੱਡਿਆ ਸੀਗਾ। ਉਹ ਰਸਤੇ 'ਚ ਦਰਸ਼ਨ ਕਰਾਂਗੇ।
ਠੀਕ ਹੈ ਜੀ।
ਤੇ ਉੱਥੇ ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਲੜਾਈ ਹੋਈ ਹੈ। ਉੱਥੇ ਸੈਨਾਪਤੀ ਉਦੇ ਸਿੰਘ ਕਾਫੀ ਜ਼ਿਆਦਾ ਫੱਟੜ ਹੋ ਗਏ ਸੀਗੇ, ਨਾਲ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਹੋਣੀ ਨਾਲ ਸੀਗੇ। ਤੇ ਗੁਰੂ ਸਾਹਿਬ ਨੇ ਬਾਬਾ ਉਦੇ ਸਿੰਘ ਜੀ ਨੂੰ ਬੇਨਤੀ ਕੀਤੀ ਵੀ ਇਹਨਾਂ ਦਾ ਹਜੇ ਸਥਾਨ ਤੇ ਸ਼ਹੀਦੀ ਪਾਉਣ ਦਾ ਸਥਾਨ ਨਹੀਂ ਹੈਗਾ ਬਾਬਾ ਅਜੀਤ ਸਿੰਘ ਜੀ ਦਾ, ਵੀ ਤੁਸੀਂ ਉਹਨਾਂ ਨੂੰ ਸਾਡੇ ਕੋਲ ਭੇਜੋ ਤੇ ਤੁਸੀਂ ਉੱਥੇ ਮੋਰਚਾ ਸੰਭਾਲੋ। ਤੇ ਇੱਥੇ ਥੋੜ੍ਹਾ ਜਿਹਾ ਦੋ ਕਿਲੋਮੀਟਰ ਪਿਛਲੇ ਪਾਸੇ ਜਾ ਕੇ ਭਾਈ ਸਾਹਿਬ ਉਦੇ ਸਿੰਘ ਜੀ, ਜਿਹੜੇ ਸਾਡੇ ਸੈਨਾਪਤੀ ਸਨ ਸੀਗੇ ਗੁਰੂ ਸਾਹਿਬ ਦੇ ਨਾਲ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਓਕੇ,
ਉਹਨਾਂ ਦਾ ਸਥਾਨ ਹੈਗਾ ਉਸ ਦਰਖਤ ਦੇ ਨੇੜੇ ਜਾ ਕੇ ਹੈਗਾ।
ਠੀਕ ਹੈ ਜੀ।
ਇਹ ਤੋਂ ਬਾਅਦ ਅਸੀਂ ਹੁਣ ਤੀਰ ਸਾਹਿਬ ਜਾਵਾਂਗੇ, ਫਿਰ ਪਰਿਵਾਰ ਵਿਛੋੜਾ ਜੀ।
ਠੀਕ ਹੈ ਜੀ।
ਜੀ।
ਸੋ ਜਿਸ ਤਰ੍ਹਾਂ ਤੁਹਾਨੂੰ ਬੈਨੀਪਾਲ ਭਾਜੀ ਨੇ ਹਿਸਟਰੀ ਦੱਸੀ ਹੈ, ਸਾਡੀ ਕੋਸ਼ਿਸ਼ ਇਹੀ ਹੈ ਕਿ ਵੀ ਅਸੀਂ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਉੱਥੋਂ ਦੀ ਤੁਹਾਨੂੰ ਸਾਰੀ ਹਿਸਟਰੀ ਦੱਸੀ ਹੈ। ਇੱਥੋਂ ਦੀ ਤੁਸੀਂ ਦੇਖੋ ਜੀ, ਇੱਥੋਂ ਦੀ ਵਿਊ ਦੇਖੋ, ਕਿੰਨਾ ਖੂਬਸੂਰਤ ਵਿਊ ਹੈ। ਤੇ ਇਹ ਦੇਖੋ ਜੀ, ਇਹ ਉਹ ਸਥਾਨ ਹੈਗਾ ਜੀ।
ਸ਼ਬਦ ਸੱਤ ਸੱਤ ਪ੍ਰਯੁਗਤ ਸੁਰਤ ਸਤ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।